Jaspal Singh ਦਾ ਘਰ ਇਹਨਾਂ ਨੂੰ ਪੁੱਛਦਾ, ਨਿਆਣਿਆਂ ਨੂੰ ਪਤਾ ਹੋਣਾ। ਉਹ ਕਾਕਾ ਉਰੇ ਆ। ਜਸਪਾਲ ਸਿੰਘ ਰਹਿੰਦਾ ਇੱਥੇ ਪਿੰਡ ਧਨੌਰੀ? ਪਿੰਡ ਧਨੌਰੀ ਆਹੀ ਹੈ?
ਹਾਂਜੀ।
ਜਸਪਾਲ ਸਿੰਘ ਦਾ ਘਰ ਉੱਥੇ ਆ?
ਹਾਂਜੀ।
ਇੱਥੇ ਕਿ ਜਾ ਕੇ?
ਉਹ ਸਾਹਮਣੇ।
ਅੱਛਾ, ਉਹ ਕੀ ਹਾਲ ਹੈ ਤੇਰਾ? ਕਿਆ ਕਰਦਾ? ਕਿਹੜੀ ਕਲਾਸ ਚ ਪੜ੍ਹਦਾ? ਨੌਵੀਂ ਚ ਪੜ੍ਹਦਾ। ਕਿਹੜੇ ਸਕੂਲੇ? ਡਰਦਾ ਕਾਹਤੇ ਹੈ? ਹੈ ਹੈ ਡਰਦਾ ਕਾਹਤੇ? ਨਾਂ ਕਿਆ ਤੇਰਾ?
ਅਰਮਾਨਦੀਪ ਸਿੰਘ।
ਅਰਮਾਨਦੀਪ ਸਿੰਘ, ਨੌਵੀਂ ਚ ਪੜ੍ਹਦਾ।
ਹਾਂ। ਹਾਂ।
ਕਿਹੜਾ ਸਬਜੈਕਟ ਸਭ ਤੋਂ ਵਧੀਆ ਲੱਗਦਾ ਤੈਨੂੰ?
ਹਾਂ।
ਹੈ?
ਪੰਜਾਬੀ।
ਪੰਜਾਬੀ, ਅੰਗਰੇਜ਼ੀ? ਅੰਗਰੇਜ਼ੀ ਨਹੀਂ ਲੱਗਦੀ ਚੰਗੀ? ਮੈਥ?
ਬਸ ਜੀ।
ਹੈ?
ਬਸ।
ਮੈਥ ਵੀ ਨਹੀਂ ਲੱਗਦਾ ਚੰਗਾ?
ਮੈਥ ਤਾਂ ਵਧੀਆ।
ਅੱਛਾ ਅੱਛਾ ਅੱਛਾ। ਆਹ ਘਰ ਕਹਿੰਦਾ ਜਸਪਾਲ ਸਿੰਘ? ਅੱਛਾ ਜੀ, ਪਤੰਗ ਉਡਾਉਂਦੇ ਹੈ। ਆਹ ਘਰ ਤਾਂ ਆਹੀ ਲੱਗਦਾ ਜਸਪਾਲ ਸਿੰਘ ਦਾ। ਨਿਆਣੇ ਤਾਂ ਇਹੀ ਕਹਿੰਦੇ ਵੀ ਆਹੀ ਹੈ ਘਰ ਜਸਪਾਲ ਸਿੰਘ।
ਹਾਂਜੀ ਹਾਂਜੀ, ਆ ਜਾਓ, ਆ ਜਾਓ ਜੀ, ਬੱਲੇ ਬੱਲੇ ਵਾਲੇ ਜੀ।
ਕਿਆ ਹਾਲ ਚਾਲ ਹੈ? ਪਛਾਣ ਲਏ ਤੁਸੀਂ?
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਹਾਂਜੀ, ਪਛਾਣ ਲਿਆ ਜੀ।
ਹੈ?
ਹੋਰ?
ਹੋਰ ਠੀਕ ਠਾਕ ਹੋ?
ਹਾਂ, ਠੀਕ ਹੈ ਜੀ।
ਮੈਂ ਪੁੱਛਦਾ ਪੁੱਛਦਾ ਮੈਂ ਕਿਹਾ ਪਹੁੰਚਾਂ ਜਸਪਾਲ ਸਿੰਘ ਜੀ ਕੋਲ ਜਾ ਕੇ ਆਵਾਂ ਵੀ ਵਿਰਸਾ ਸਾਂਭੀ ਬੈਠੇ ਖਾਸਾ।
ਹਾਂਜੀ ਹਾਂਜੀ ਹਾਂਜੀ।
ਹੋਰ ਠੀਕ ਠਾਕ ਹੈ?
ਹਾਂ, ਠੀਕ ਹੈ ਜੀ।
ਹੈ ਪ੍ਰੋਗਰਾਮ ਦੇਖਦੇ ਸਾਡੇ ਚੈਨਲ ਤੇ?
ਹਾਂਜੀ ਹਾਂਜੀ, ਬਹੁਤ ਦੇਖਦੇ ਜੀ, ਬਹੁਤ, ਬਿਲਕੁਲ।
ਹੈ ਕਿਆ ਹਾਲ ਚਾਲ ਹੈ? ਇਹ ਕੌਣ ਹੈ?
ਇਹ ਵੀ ਦੋਸਤ ਹੈ।
ਆਪਣਾ ਆੜੀ ਹੈ।
ਹਾਂਜੀ ਹਾਂਜੀ
ਕਿੱਥੇ ਤੇ ਆਏ?
ਉਹਦੀ ਤੇ
ਅੱਗੇ ਨੂੰ ਤਾਂ ਆਓ। ਕਿਆ ਨਾਮ ਕਿਆ? ਜਗਦੀਸ਼।
ਹਾਂਜੀ
ਜਗਦੀਸ਼, ਕਿਹੜਾ ਪਿੰਡ ਹੈ ਤੁਹਾਡਾ?
ਧਨੌਰੀ।
ਧਨੌਰੀ ਦੇ ਹੀ ਹੈ।
ਹਾਂ,
ਹਾਂਜੀ ਹਾਂਜੀ।
ਅੱਛਾ, ਪ੍ਰੋਗਰਾਮ ਤੇ ਆਇਆ ਆਪਣੇ।
ਉਹ ਬਸ ਬੁਲਾਇਆ ਦੋਸਤ ਨੇ, ਫਿਰ ਆਉਣਾ ਨਹੀਂ।
ਆ ਲੈ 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 ਲੈ।
ਇਹ ਤਾਂ ਇਹ ਤਾਂ ਨਾਲੇ ਬੱਲੇ ਬੱਲੇ ਨੂੰ ਬਹੁਤ ਪਿਆਰ ਕਰਦਾ ਵੀ।
ਅੱਛਾ, ਦੇਖਦੇ ਸਾਡੇ ਪ੍ਰੋਗਰਾਮ ਚੈਨਲ ਵਾਲੇ?
ਹਾਂਜੀ, ਬੱਲੇ ਬੱਲੇ ਬਹੁਤ ਦੇਖਦੇ।
ਬਹੁਤ ਜਿਹੜਾ ਚੰਗਾ ਹੀ ਲੱਗਦਾ।
ਹੈ
ਬਹੁਤ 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 ਚੰਗਾ ਲੱਗਦਾ।
ਚੰਗੇ ਲੱਗਦਾ ਵਿਰਸੇ ਵਾਲੇ ਪ੍ਰੋਗਰਾਮ ਸਾਰੇ?
ਹਾਂ ਹਾਂ, ਮੈਂ ਰੋਜ਼ ਇਹੀ ਕੁਝ ਦੇਖਦੇ ਸੁਣਦੇ।
ਹਾਂਜੀ ਹਾਂਜੀ ਹਾਂਜੀ
ਹਾਂ,
ਇਹਨੇ ਸੋਚਣਾ।
ਜਿਹੜਾ ਵਿਰਸਾ ਇਹ ਪੁਰਾਣੀ ਯਾਦਾਸ਼ਤ ਹੈ।
ਹਾਂ,
ਹੈ ਵਾਹ ਜੀ ਵਾਹ।
ਹਾਂਜੀ
ਲਓ ਜੀ, ਆ ਗਏ ਅਸੀਂ ਬੱਲੇ ਬੱਲੇ ਵਾਲੇ ਫਿਰ ਤੁਹਾਡੇ ਕੋਲ। ਤੁਸੀਂ ਸਾਡੇ ਪ੍ਰੋਗਰਾਮ ਦੇਖਦੇ ਆ, ਮੈਂ ਕਿਹਾ ਵੀ ਜਾ ਕੇ ਆਈਏ, ਜਗਦੀਸ਼ ਵਾਲਿਆਂ ਨੂੰ ਮਿਲ ਕੇ ਆਈਏ।
ਜ਼ਰੂਰ ਜ਼ਰੂਰ।
ਹੈ ਆ ਵੀ ਬੰਦੇ ਬੈਠੇ ਆ।
ਹਾਂ ਹਾਂ,
ਬੱਲੇ ਬੱਲੇ।
ਵਾਹ ਜੀ ਵਾਹ।
ਇਹ ਸਭ ਬੱਲੇ ਉੱਠੋ ਬਈ, ਉੱਠੋ। ਇਹ ਸਭ ਬੱਲੇ ਬੱਲੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਠੀਕ ਠਾਕ ਹੋ?
ਠੀਕ
ਹੋਰ ਸੁਣਾਓ ਜੀ।
ਤੁਸੀਂ ਤਾਂ ਪੂਰੀ ਤਿਆਰੀ ਕਰੀ ਬੈਠੇ, ਮਾਈਕ ਮੂਕ ਲਾਇਆ ਹੋਇਆ ਹੈ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ
ਆ ਪੁਰਾਣਾ ਮਾਈਕ ਲਾਇਆ ਹੋਇਆ ਬੜਾ ਹੈ।
ਹਾਂਜੀ ਹਾਂਜੀ, ਬੜਾ ਪੁਰਾਣਾ ਮੈਕ ਹੈ ਜੀ ਇਹ। ਹਾਂ, ਬਹੁਤ ਔਖਾ ਮਿਲਿਆ ਜੀ ਇਹ।
ਆਇਆ ਇੱਧਰ ਤੈਨੂੰ ਹੋਰ ਚੀਜ਼,
ਅੱਛਾ,
ਹਾਂ।
ਆਇਆ ਇੱਕ ਹੋਰ ਚੀਜ਼।
ਤੁਹਾਡੇ ਕੋਲ ਵੀ ਮੈਂ ਸੁਣਿਆ ਵਿਰਸਾ ਖਾਸਾ ਪਿਆ।
ਹਾਂਜੀ ਹਾਂਜੀ, ਹੈਗਾ ਜੀ ਉੱਧਰ।
ਪਹਿਲਾਂ ਪਹਿਲਾਂ ਉਹ ਵੀ ਦੇਖ ਲਈ ਥੋੜਾ ਜਿਹਾ।
ਦੇਖ ਲਓ ਜੀ,
ਆਓ ਜੀ, ਫਿਰ ਆਪਾਂ ਪ੍ਰੋਗਰਾਮ ਜਾਰੀ ਰੱਖਾਂਗੇ।
ਦੇਖੋ ਜੀ,
ਹਾਂਜੀ ਹਾਂਜੀ ਹਾਂਜੀ,
ਸਪੀਕਰ ਲੱਗਿਆ ਹੋਇਆ ਹੈ, ਪੂਰਾ ਨੂੰ ਵਰਤਾਂਗੇ, ਚਲਾਵਾਂਗੇ।
ਦੇਖੋ
ਠੀਕ ਹੈ ਜੀ, ਚਲੋ ਜੀ।
ਆ ਜਾਓ ਅਮਰ ਸਿੰਘ ਜੀ, ਅੰਦਰ ਆ ਜਾਓ। ਇੱਧਰ ਆ ਕਮਰਾ, ਅੰਦਰ
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਲਾਈਟ ਲੂਟ ਜਗਾ ਲਿਓ।
ਸਤਿਗੁਰ ਨਾਨਕ।
ਹੌਲੀ ਹੌਲੀ
ਆਹ ਹੈ ਜੀ ਕਮਰਾ ਹੈ ਜਸਪਾਲ ਜੀ।
ਆ ਜਸਪਾਲ ਸਿੰਘ ਦਾ ਕਮਰਾ ਜੀ।
ਆ ਬੱਲੇ ਬੱਲੇ ਬੱਲੇ, ਪੂਰਾ ਵਿਰਸਾ ਰੱਖਿਆ ਹੋਇਆ ਇੱਥੇ ਹੈ।
ਜੀ ਮੈਂ ਕਹਿੰਦਾ ਜਿੱਥੇ ਤੇ
ਉਹ ਆ ਕਹਿੰਦਾ ਰੂਹ ਖੁਸ਼ ਕਰਤੀ। ਆ ਲਓ ਜੀ। ਅੱਛਾ, ਆਹ ਕਿਆ ਹੈ?
ਆਹ ਗ੍ਰਾਮੋਫੋਨ ਹੈ ਜੀ।
ਅੱਛਾ, ਗ੍ਰਾਮੋਫੋਨ।
ਆਹ ਸੂਈਆਂ ਜੀ ਜਿਹੜੀਆਂ ਇਹਦੀਆਂ ਮਤਲਬ ਰਿਕਾਰਡ ਚੱਲਦੇ ਜੀ।
ਅੱਛਾ, ਇਹ ਸੂਈਆਂ ਨਾਲ ਚੱਲਦੇ ਹੈ। ਇਹ ਚੱਲਦਾ ਹੁਣ ਵਰਕਿੰਗ ਆਰਡਰ 'ਚ ਹੈ?
ਹਾਂਜੀ ਹਾਂਜੀ ਇਹ ਹਾਂ ਹਾਂਜੀ ਹਾਂਜੀ ਬਿਲਕੁਲ ਜੀ।
ਲੈ ਲੈ ਲੈ, ਚੱਲਦਾ ਇਹ।
ਹਾਂਜੀ ਹਾਂਜੀ।
ਦੇਖੋ ਤਾਂ, ਚਲਾ ਕੇ ਦਿਖਾਓ ਤਾਂ ਜਰਾ ਸਾਨੂੰ, ਮੈਨੂੰ ਦੇਖ ਲੈਣ ਦਿਓ ਇੱਧਰ ਨੂੰ ਪਾਸੇ ਨੂੰ। ਆਹ ਕਿਆ ਕਰ ਰਹੇ? ਠਹਿਰੋ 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 ਠਹਿਰੋ, ਘੁਮਾਓ ਘੁਮਾਓ।
ਇਹ ਚਾਬੀ ਹੈ ਜੀ।
ਇਹ ਚਾਬੀ ਹੈ, ਹੈਂ?
ਹਾਂਜੀ ਹਾਂਜੀ।
ਲਓ ਜੀ, ਚਾਬੀ ਵਾਲੇ ਰਿਕਾਰਡ ਕਹਿੰਦੇ ਹੁੰਦੇ ਸੀ ਨਾ ਜੀ, ਆਹ ਦੇਖ ਲਓ, ਚਾਬੀ ਵਾਲੇ ਰਿਕਾਰਡ ਰੱਖੀ ਬੈਠੇ ਆ। ਆ ਚੱਲ ਗਿਆ ਹੈ।
ਹਾਂਜੀ ਹਾਂਜੀ।
ਉਹ ਬੱਲੇ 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 ਬੱਲੇ, ਇਹ ਸੂਈ, ਆਹ ਸੂਈ ਲੱਗੀ ਹੈ।
ਹਾਂਜੀ ਹਾਂਜੀ। ਆਹ
ਆ ਲਓ ਜੀ, ਚੱਲ ਗਿਆ। ਵਾਹ ਜੀ ਵਾਹ, ਰੰਗ ਬੰਨ ਪਿਆ।
ਆਹ ਰੇਸ ਹੈ ਜੀ।
ਇਹ ਬੇਸ ਹੈ, ਰੇਸ ਹੈ, ਆ ਰੇਸ ਹੈ ਜੀ ਹੈ।
ਰੇਸ ਹੈ ਜੀ। ਹਾਂਜੀ
ਅੱਲਾ ਤੇਜ਼ ਵੀ ਹੋ ਜਾਣਾ ਹੈ।
ਹਾਂਜੀ ਹਾਂਜੀ। ਐਚ ਐਚ ਐਮ ਬੀ ਦੀ ਆਹ ਜੀ ਮੋਹਰ ਇੱਧਰ ਲੱਗੀ ਜੀ। ਅਸਲੀ।
ਆ ਦਿਖਾਓ ਜੀ, ਚੱਕੋ ਜੀ ਸੂਈ ਇੱਕ ਵਾਰੀ।
ਬੱਲੇ ਬੱਲੇ ਬੱਲੇ
ਉਹ ਬੱਲੇ ਬੱਲੇ ਹੋ ਗਈ ਓਏ,
ਬੱਲੇ ਬੱਲੇ।
ਬੱਲੇ ਬੱਲੇ, ਉਹ ਵਾਹ ਜਸਪਾਲ ਸਿਆ।
ਉਹ ਬੱਲੇ ਬੱਲੇ ਬਾਪ ਆ, ਛਾ ਗਏ ਛਾ ਗਏ ਹੈ ਬਾਪੂ ਜੀ, ਬੱਲੇ ਬੱਲੇ ਹੋ ਗਈ
ਹਾਂਜੀ ਹਾਂਜੀ, ਬੱਲੇ ਬੱਲੇ ਹੋ ਗਈ, ਬੱਲੇ ਬੱਲੇ ਹੋ ਗਈ,
ਹੈ। ਸਾਡਾ ਚੈਨਲ ਵੀ, ਉਹਦਾ ਨਾਂ ਵੀ ਬੱਲੇ ਬੱਲੇ ਹੈ।
ਬੱਲੇ ਬੱਲੇ ਹੀ ਹੈ।
ਜਸਪਾਲ ਸਿੰਘ ਨੇ ਵੀ ਬੱਲੇ ਬੱਲੇ ਕਰਾਤੀ, ਬਾਕੀ ਰਹਿੰਦੀ ਖੁੰਦੀ ਬੱਲੇ ਬੱਲੇ ਤੁਸੀਂ ਬਾਬਿਆਂ ਨੇ ਕਰਾਤੀ ਆ।
ਉਹ ਪਾ ਜਸਪਾਲ ਸਿੰਘ ਦਾ ਤਾਂ ਲੇਖਾ ਹੀ ਕੋਈ ਨਹੀਂ ਜੀ।
ਚਿਹਰੇ ਦੇਖਿਆ, ਨਜ਼ਾਰਾ ਆ ਗਿਆ ਯਾਰ।
ਵਾਹ ਜੀ ਵਾਹ। ਹਾਂਜੀ ਹਾਂਜੀ ਹਾਂਜੀ, ਹਾਂ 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 ਹਾਂ, ਵਾਹ ਜੀ ਵਾਹ, ਗੱਭਰੂ ਦੇਸ
ਹੈ ਤੁਸੀਂ ਤਾਂ ਗੱਭਰੂ ਹੈ ਪੰਜਾਬ ਦੇ, ਬਾਬੇ ਨਹੀਂ ਹੈ, ਗੱਭਰੂ ਹੈ।
ਗੱਭਰੂ।
ਪੰਜਾਬ ਦੇ। ਹਾਂ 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 ਹਾਂ, ਵਾਹ ਜੀ ਵਾਹ।
ਹਾਂ, ਵਾਹ ਜੀ ਵਾਹ, ਵਾਹ ਜੀ। ਆਂਦਾ ਕੋਈ ਖੁੱਲਾ ਗੀਤ ਏਦਾਂ ਦਾ?
ਹਾਂ ਹਾਂ,
ਸੁਣਾ ਦਿਓ ਫਿਰ, ਏਦਾਂ ਹੀ ਸੁਣਾ ਦਿਓ ਖੁੱਲ ਕੇ। ਤੁਸੀਂ ਸੁਣਾਓ, ਤੁਸੀਂ ਤੁਸੀਂ ਸੁਣਾਓ ਯਾਰ, ਏਦਾਂ ਨਹੀਂ ਫਿਰ।
ਸੁਣਾ ਦੇ।
ਗੱਭਰੂ ਦੇਸ਼ ਪੰਜਾਬ ਦੇ ਤੁਸੀਂ ਨਾਲੇ ਚੱਕੋ।
ਓ ਗੱਭਰੂ ਦੇਸ ਪੰਜਾਬ ਦਾ, ਚਿੱਟੇ ਚਾਦਰੇ ਲਾ ਕੇ ਤੁਰਲੇ ਛੱਡ ਕੇ,
ਆਏ ਹਾਏ, ਛੱਡ ਕੇ, ਵਾਹ ਜੀ ਵਾਹ,
ਉਹ ਤੁਰਦੇ ਮੇਲਿਆਂ ਤੇ ਜਾ, ਦੇਸ ਪੰਜਾਬ ਦੇ ਗੱਭਰੂ, ਸਾਡੇ ਦੇਸ ਪੰਜਾਬ ਦੇ ਗੱਭਰੂ, ਅਸੀਂ ਜਾਂਦੇ ਚੀਰਦੇ ਨਹਿਰਾਂ
ਆਏ ਹਾਏ ਹਾਏ,
ਦਰਿਆਵਾਂ ਨੂੰ ਅਸੀਂ ਚੀਰਦੇ, ਅਸੀਂ ਗੱਭਰੂ ਦੇਸ ਪੰਜਾਬ ਦੇ।
ਪੰਜਾਬ ਦੇ। ਵਾਹ ਜੀ ਵਾਹ, ਨਜ਼ਾਰਾ।
ਵਾਹ ਬਈ ਵਾਹ,
ਗੱਭਰੂ ਦੇਸ਼ ਪੰਜਾਬ ਦੇ, ਅਸੀਂ ਜਾਂਦੇ ਨਹਿਰਾਂ ਚੀਰਦੇ।
ਚੀਰ ਦੇ।
ਆਏ ਹਾਏ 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 ਹਾਏ।
ਆਹ
ਲੋ ਜੀ ਸਰੋਤਿਓ, ਕਹਿੰਦੇ ਨਾ ਜੀ ਗੱਲਾਂ ਬਦਲ ਗਈਆਂ, ਜ਼ਮਾਨਾ ਬਦਲ ਗਿਆ। ਔਰ ਜਦੋਂ ਦੇ ਅਸੀਂ ਵਲੌਗਿੰਗ ਕਰਨ ਲੱਗੇ ਹਾਂ ਜੀ Balle Balle Films & Records ਤੋਂ ਪਿੰਡਾਂ 'ਚ ਘੁੰਮਣ ਲੱਗੇ ਹਾਂ, ਮੈਂ ਕਹਿੰਦਾ ਜ਼ਮਾਨਾ ਉੱਥੇ ਹੀ ਖੜਾ।
ਵਾਹ ਜੀ ਵਾਹ।
ਆਹ ਦੇਖ ਲਓ, ਉੱਥੇ ਹੀ ਖੜਾ ਜ਼ਮਾਨਾ।
ਆ ਦੇਖ ਬੀਬੀਆਂ ਵੀ ਆ ਗਈਆਂ।
ਉਹ ਲੈ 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 ਬੀਬੀ ਆ ਜਾ, ਆ ਜਾ।
ਉਹ ਬੀਬੀਆਂ
ਉਹ ਗੱਲ ਤਾਂ ਸੁਣ ਮਾਤਾ, ਉਹ ਇੱਕ ਮਿੰਟ ਤਾਂ ਆ ਜਾ, ਉਹ ਗੱਲ ਤਾਂ ਸੁਣ ਲੈ। ਉਰੇ ਨੂੰ ਆ, ਉਰੇ ਨੂੰ ਆ।
ਭਾਈ ਬਾਹਰ ਚਲੇ ਜਾਓਗੀ ਫੌਰਨ।
ਲੈ ਉਹ ਨਹੀਂ, ਫੌਰਨ ਜਾਂਦੀ ਇਹ ਗੱਲ ਸੁਣ, ਆਏ ਹਾਏ, ਮੈਨੂੰ ਤਾਂ ਆਪਣੀ ਨਾ ਦਾਦੀ ਯਾਦ ਆ ਗਈ ਦੇਖ ਕੇ ਤੁਹਾਨੂੰ ਸ਼ਕਲ ਤੁਹਾਡੀ।
ਆਇਆ।
ਹੈਂ, ਕੀ ਨਾਂ ਕੀ ਤੁਹਾਡਾ?
ਅੱਛਾ ਜੀ। ਸੁਰਿੰਦਰ ਕੌਰ।
ਸੁਰਿੰਦਰ ਕੌਰ ਜੀ, ਵਾਹ ਜੀ, ਪਿੰਡ ਧਨੌਰੀ।
ਹਾਂਜੀ। ਹਾਂਜੀ।
ਉਮਰ ਕਿੰਨੀ ਹੋ ਗਈ?
ਉਮਰ ਹੋ ਗਈ ਹੋਣੀ ਪੈਂਹਠ ਸੱਤਰ ਦੀ ਤਾਂ ਹੋ ਗਈ।
ਪੈਂਹਠ ਸੱਤਰ ਦੀ ਹੋ ਗਈ। ਆ ਤੁਹਾਡਾ ਚਿਹਰਾ ਮੁਹਾਂਦਰਾ ਦੇਖ ਕੇ ਨਾ ਜੀ ਕਈਆਂ ਨੂੰ ਆਪਣੀ ਮਾਂ ਯਾਦ ਆਣੀ ਹੈ, ਕਈਆਂ ਨੂੰ ਨਾਨੀ ਯਾਦ ਆਣੀ ਹੈ, ਕਈਆਂ ਨੂੰ ਆਪਣੀ ਦਾਦੀ ਯਾਦ ਆਣੀ। ਮੈਨੂੰ ਤਾਂ ਆਪਣੀ ਦਾਦੀ ਚੇਤੇ ਆ ਗਈ।
ਬਈ
ਅੱਛਾ ਜੀ।
ਹੈਂ ਮਜ਼ ਹੈਂ ਸਾਗ
ਸਾਗ ਬਹੁਤ ਤੋੜਦੀ ਆ ਇਹ, ਸਾਗ ਬਹੁਤ ਤੋੜਦੀ ਆ। ਹਾਂ, ਸਾਗ ਲਿਆਉਂਦੀ ਤੋੜ ਕੇ ਗੰਦਲਾਂ ਡੱਡੀਆਂ
ਨੇ ਤੋੜਦੀ ਹੈ ਕਿ ਬਣਾਉਂਦੀ ਵੀ ਗਾਹਾਂ?
ਬਣਾਉਂਦੀ ਵੀ ਆ।
ਹੈਂ
ਹਾਂ,
ਬਣਾਉਂਦੀ ਤਾਂ ਬਹੂ ਆ ਮੇਰੀ, ਬਹੂ ਆ।
ਹੈਂ ਬਣਾਉਂਦੀ ਬਹੂ ਹੈ, ਤੁਸੀਂ ਨਹੀਂ ਬਣਾਇਆ ਕਦੇ?
ਆ ਪਹਿਲੀਆਂ ਵਿੱਚ ਬਣਾਇਆ ਬਹੁਤ
ਨਾ ਪਾਈਆਂ ਬਣਾ ਲਿਆ, ਬਣਾ ਲਿਆ, ਬਥੇਰਾ ਬਣਾ ਲਿਆ।
ਪਹਿਲਾਂ ਬਥੇਰਾ ਬਣਾ ਲਿਆ।
ਹਾਂਜੀ।
ਉਹ ਕਿਹੜੀ ਤੌੜੀ 'ਚ ਬਣਾਉਂਦੇ ਤੇ? ਮਿੱਟੀ ਵਾਲੀ 'ਚ?
ਮਿੱਟੀ ਵਾਲੀ ਚ ਬਣਾਉਂਦੇ ਤੇ ਪਹਿਲਾਂ ਤਾਂ।
ਅੱਛਾ, ਮਿੱਟੀ ਵਾਲੀ 'ਚ ਬਣਾਉਂਦੇ ਤੇ ਪਹਿਲਾਂ।
ਹਾਂਜੀ।
ਤੁਸੀਂ ਬਣਾਇਆ ਬਥੇਰਾ।
ਹਾਂ, ਬਥੇਰਾ ਬਣਾਇਆ।
ਉਹ ਜਿਹੜਾ ਵਿੱਚ ਪਾਉਂਦੇ ਤੇ ਆਟਾ ਮੱਕੀ ਦਾ, ਕਿਆ ਕਹਿੰਦੇ ਤੇ ਉਹਨੂੰ?
ਆਲਣ।
ਆਲਣ ਪਾ ਕੇ ਤੇ ਉਹਦੇ ਬਾਅਦ ਫਿਰ ਘੋਟਣਾ ਘੋਟ ਦੇਣਾ ਫੇਰਨਾ ਚੰਗੀ ਤਰ੍ਹਾਂ ਨਾਲ।
ਹਾਂਜੀ। ਹਾਂ, ਘੋਟਣਾ ਫਿਰ। ਹਾਂਜੀ।
ਉਹ ਕਿੰਨੇ ਕਿੰਨੇ ਦਿਨ ਚੱਲਦਾ ਸੀ ਫਿਰ ਸਾਗ?
ਕਈ ਦਿਨ ਖਾਈ ਜਾਂਦੇ ਤੇ ਕਈ ਤਾਂ ਹਫ਼ਤਾ ਵੀ ਲੰਘ ਜਾਂਦਾ ਤਾਂ ਕਈ ਦੋ ਦਿਨ ਤਿੰਨ ਦਿਨ ਜਿੱਕਣ ਟੱਬਰ ਦੇ ਪਰਿਵਾਰ ਗੈਲ ਜਿੱਕਣਾ।
ਅਸੀਂ ਮਾਤਾ ਵਿਰਸੇ ਵਿਰਾਸਤ 'ਤੇ ਕੰਮ ਕਰਦੇ ਹਾਂ।
ਅੱਛਾ।
ਪੁਰਾਣੇ ਬੁੜੇ, ਪੁਰਾਣੀਆਂ ਬੁੜੀਆਂ, ਪੁਰਾਣੇ ਰਿਕਾਰਡ ਹੈਂ, ਆਹੀ ਸਾਡੀ ਜਾਨ ਹੈ।
ਹਾਂਜੀ। ਹਾਂਜੀ। ਹਾਂਜੀ।
ਹੈਂ, ਸਾਨੂੰ ਬਹੁਤ ਸਤਿਕਾਰ ਹੈ ਇਹਨਾਂ ਦਾ।
ਹੁਣ ਤਾਂ ਭੁੱਲਦੇ ਜਾਂਦੇ ਆ।
ਭੁੱਲਦੇ ਜਾਂਦੇ ਹਾਂ ਹੁਣ, ਹੈਂ, ਪਰ ਨਹੀਂ, ਅਸੀਂ ਭੁੱਲਣ ਨਹੀਂ ਦੇਣੇ, ਅਸੀਂ ਦਿਖਾਣੇ ਆ ਲੋਕਾਂ ਨੂੰ।
ਹਾਂ, ਭੁੱਲਣ ਨਹੀਂ ਦੇਣੇ, ਠੀਕ ਹੈ, ਚਾਹੀਦੇ ਆ, ਭੁੱਲਣ ਨਹੀਂ ਦੇਣੇ।
ਇਹ ਤੁਹਾਡਾ ਵੀਡੀਓ ਜਿਹੜਾ ਨਾ ਦੇਸ਼ਾਂ ਵਿਦੇਸ਼ਾਂ ਤੱਕ ਲੋਕਾਂ ਨੇ ਦੇਖਣਾ। ਤੁਸੀਂ ਵਿਦੇਸ਼ਾਂ ਦੇ ਨਾਂ ਤੇ ਡਰ ਡਰ ਕਾਹਤੇ ਗਏ ਤੇ?
ਔਰ ਰੱਬਾ,
ਉਹ ਗੱਲ ਤਾਂ ਸੁਣ, ਵਿਦੇਸ਼ ਜਾਂ ਗਿਆ ਹੋਇਆ ਕੋਈ
ਮੁੰਡਾ ਗਿਆ ਵੇ ਤਾਂ
ਮੁੰਡਾ ਗਿਆ ਵਾ ਮੇਰਾ।
ਤਾਂ ਕਿਆ ਹੋ ਗਿਆ, ਉਹਨੇ ਖੁਸ਼ ਹੋ ਜਾਣਾ ਮਾਂ ਨੂੰ ਦੇਖ ਕੇ। ਹੈਂ, ਉਹ ਮੁੰਡੇ ਨੇ ਤਾਂ ਖੁਸ਼ ਹੋ ਜਾਣਾ, ਮੇਰੀ ਬੇਬੇ ਆ ਗਈ ਟੀਵੀ ਪਰ, ਫੋਨ ਪਰ।
ਉਹ ਕੁਝ ਨਹੀਂ, ਕੁਝ ਨਹੀਂ ਹੁੰਦਾ।
ਹੈਂ, ਮੁੰਡਾ ਫੋਨ ਕਰਦਾ, ਫੋਨ ਕਰਦਾ, ਫਿਰ ਕਾਹਦੀ ਗੱਲ ਹੈ, ਫਿਰ ਤਾਂ ਉਹਨੇ ਸਗੋਂ ਖੁਸ਼ ਹੋ ਜਾਣਾ।
ਹਾਂਜੀ, ਫੋਨ ਕਰਦਾ। ਹਾਂਜੀ।
ਉਹਨੇ ਤਾਂ ਫੋਨ ਕਰਕੇ ਕਹਿਣਾ, ਮਾਤਾ ਤੈਨੂੰ ਦੇਖਿਆ ਮੈਂ ਬੱਲੇ ਬੱਲੇ ਚੈਨਲ ਪਰ। ਹੈਂ, ਬਹੁਤ ਵਧੀਆ ਵਿਰਸਾ ਸੀਗਾ ਆਪਣਾ ਮਾਤਾ, ਹੈ ਨਾ?
ਹਾਂਜੀ, ਵਧੀਆ ਤਾਂ।
ਉਹ ਗਾਉਣ ਪਾਣੀ ਵਿਆਹਾਂ ਦਾ, ਸਿੱਠਣੀਆਂ, ਸਿਹਰੇ, ਸੁਹਾਗ ਭੁੱਲ ਗਏ।
ਸਭ ਭੁੱਲ ਗਏ ਹੁਣ ਤਾਂ, ਭੁੱਲ ਗਏ, ਦੁਨੀਆ ਭੁੱਲ ਗਈ।
ਤੁਹਾਨੂੰ ਤਾਂ ਯਾਦ ਹੋਣਾ ਕੁਛ ਨਾ ਕੁਛ,
ਨਾ ਕੁਛ ਨਹੀਂ ਯਾਦ ਹੁਣ ਤਾਂ, ਦਿਮਾਗ ਹੀ ਨਹੀਂ ਕੰਮ ਕਰਦੇ।
ਹੈਗਾ ਹੀ ਕਹਿੰਦਾ
ਕੋਈ ਸਿੱਠਣੀ ਯਾਦ ਹੋਵੇ, ਕੋਈ ਕੋਈ ਸਿਹਰਾ ਯਾਦ ਹੋਵੇ।
ਗੈਲ ਗਏ ਲੋਕੇ ਤਿੰਨੇ ਜਣੀਆਂ ਲਾ ਦੂ।
ਨਾ ਜੀ।
ਇਹਨਾਂ ਨਾਲ ਸਲਾਹ ਕਰ
ਆਹ ਰਵਿੰਦਰ ਨੂੰ ਬੁਲਾ ਲਾ।
ਹਾਂ, ਸਲਾਹ ਕਰ ਲੈ।
ਲਓ, ਅਸੀਂ ਜਦ ਤੱਕ ਅੰਦਰ ਇਹਨਾਂ ਨਾਲ ਗੱਲ ਕਰਦੇ ਹਾਂ, ਤੁਸੀਂ ਸਲਾਹ ਕਰ ਲਓ। ਲਓ ਜੀ, ਹੈ, ਮਜ਼ਾ ਆ ਗਿਆ ਜੀ।
ਲਾ ਦੇ ਭਾਈ।
ਪਹਿਲਾਂ ਆਹ ਭਾਂਡੇ ਦੇਖੀਏ ਜੀ ਆਪਾਂ, ਨਾਲ ਆਪਾਂ ਗ੍ਰਾਮੋਫੋਨ ਦੇਖ ਲਿਆ ਔਰ ਆਹ ਜਿਊਣਾ ਮੋੜ, ਆਹ ਦੇਖੋ ਜੀ, ਲੈ ਜੀ ਲੈ, ਜਿਊਣਾ ਮੋੜ ਸੁਰਿੰਦਰ ਸ਼ਿੰਦੇ ਦਾ।
ਹਾਂਜੀ, ਇਹ ਰਿਕਾਰਡ ਹੈ ਜੀ।
ਬੱਲੇ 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 ਬੱਲੇ।
ਇਹ ਰਿਕਾਰਡ ਹੈ ਜੀ ਸਾਰੀ ਜੀ ਇਹ ਪੰਜਾਬੀ।
ਆਹ ਦਿਖਾਓ, ਕੱਲਾ ਕੱਲਾ ਦਿਖਾਓ ਮੈਨੂੰ। ਜਿਊਣੇ ਮੋੜ ਤੋਂ ਬਾਅਦ ਅਗਲਾ ਚੱਕੋ ਜੀ।
ਇਹ ਪਿਆ ਪਿਆਰਾ ਸਿੰਘ ਪੰਛੀ ਜੀ।
ਆਹ ਆਹ ਜੀ ਪਿਆਰਾ ਸਿੰਘ ਪੰਛੀ।
ਹਾਂਜੀ।
ਕਿਆ ਲਿਖਿਆ ਕਿ ਬਰਕਤ ਸਿੱਧੂ ਜਮਲਾ ਬਾਨੋ।
ਹੂੰ ਹਾਂਜੀ।
ਆ ਪਾਲੇ ਆ ਹੇਠਾਂ ਬੈਠੀਆਂ, ਹੇਠਾਂ ਜੇ।
ਹਾਂਜੀ, ਆ ਗਏ, ਆ ਗਏ ਅਸੀਂ। ਤੁਸੀਂ ਜਦ ਤੱਕ ਤਿਆਰ ਕਰ ਲਓ ਆਪਣੇ ਸੁਹਾਗ, ਘੋੜੀਆਂ, ਸਿੱਠਣੀਆਂ। ਹੈ ਬੇਬੇ, ਕਰ ਲੈ ਤਿਆਰ। ਆ ਗਿਆ ਮੈਂ, ਆ ਗਿਆ ਹੇਠਾਂ। ਵਾਹ ਜੀ ਵਾਹ, ਆਹ ਦੇਖੋ ਜੀ, ਆਏ ਹਾਏ ਹਾਏ ਹਾਏ, ਵਾਹ ਜੀ ਵਾਹ।
ਆਹ ਜਮਲਾ ਜੀ, ਇਹ ਜਮਲਾ ਜੱਟ ਜੀ।
ਆਹ ਦੇਖੋ ਜੀ, ਲਾਲ ਚੰਦ ਯਮਲਾ ਜੱਟ। ਮਜ਼ਾ ਆ ਗਿਆ ਜੀ, ਰੂਹ ਖੁਸ਼ ਕਰ ਦਿੱਤੀ ਜਸਪਾਲ ਜੀ ਤੁਸੀਂ ਔਰ ਸਾਡੇ ਸਰੋਤਿਆਂ ਨੇ ਕਮੈਂਟ ਕਰਨਾ।
ਕੇ ਕੇ ਦੀਪ ਜਗਮੋਹਨ ਕੌਰ ਜੀ,
ਕੇ ਦੀਪ ਤੇ ਜਗਮੋਹਨ ਕੌਰ।
ਇਹ ਬੂਰ ਮਜਰੇ ਦੀ ਹੈ ਵਿਚਾਰੀ।
ਇਹ ਉੱਪਰ ਮੋਹਰ ਵੀ ਲੱਗੀ ਹੋਈ ਹੈ। ਕਿਆ ਲਿਖਿਆ ਇਹਦੇ ਪਰ? ਪੁਰਾਣੇ ਰਿਕਾਰਡ ਲੋਕ ਗੀਤ ਪੰਜਾਬੀ, ਮੇਜਰ ਸਿੰਘ, ਪੰਜਾਬ ਪੁਲਿਸ, ਸਰਹੰਦ, ਫਤਿਹਗੜ੍ਹ ਸਾਹਿਬ, ਪੰਜਾਬ।
ਹਾਂਜੀ, ਉਹ ਸਰਹੰਦ ਦਾ। ਹਾਂਜੀ।
ਇਹ ਉਹਨਾਂ ਨੇ ਸਟੈਂਪ ਲਾਈ ਹੋਈ ਹੈ।
ਹਾਂਜੀ, ਉਹਨਾਂ ਦੀ ਆਪਣੀ ਦੀ ਇਹ।
ਆ ਅੱਗੇ ਕਿਆ ਆ ਗਿਆ ਜੀ ਹੁਣ?
ਇਹ ਸੰਧੀਲਾ ਜੀ।
ਇਹ ਕੌਣ ਹੈ ਜੀ?
ਸੰਧੀਲਾ, ਸੰਧੀਲਾ, ਹਾਂਜੀ ਹਾਂਜੀ
ਜਸਵੰਤ ਸੰਧੀਲਾ ਤੇ ਪਰਮਿੰਦਰ ਸੰਧੂ। ਵਾਹ ਜੀ ਵਾਹ, ਗੀਤਾਂ ਭਰੀ ਕਹਾਣੀ। ਐਦਾਂ ਬਣਦਾ ਸੀ ਜੀ ਪੋਸਟਰ ਪਹਿਲਾਂ, ਰਿਕਾਰਡ ਆਉਂਦੇ ਸੀਗੇ। ਅਗਲਾ ਕਿਹੜਾ ਆ ਗਿਆ ਜੀ ਹੁਣ? I love songs from the Punjab. ਇਹ ਤਾਂ ਖਾਸੇ ਕਲਾਕਾਰ ਪਾਏ ਹੋਏ ਵਿੱਚ ਹੈ, ਸਾਰੇ ਪੁਰਾਣੇ ਕਲਾਕਾਰ।
ਹਾਂਜੀ ਹਾਂਜੀ ਇਹ ਸਾਰੇ ਪੁਰਾਣੇ ਹੈ ਜੀ।
ਸਰੋਤਿਓ ਜੀ, ਤੁਸੀਂ ਕਮੈਂਟ ਕਰਕੇ ਦੱਸਣੇ ਆ ਜਿਹੜੇ ਜਿਹੜੇ ਤੁਹਾਡੀ ਪਛਾਣ ਵਿੱਚ ਆ ਰਹੇ ਨੇ ਕਲਾਕਾਰ। ਮੈਂ ਸਾਰਿਆਂ ਦੇ ਕੈਮਰਾ ਪਾ ਰਿਹਾ ਜੀ। ਇਹਨਾਂ ਕਲਾਕਾਰਾਂ ਦੇ ਨਾਮ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਲਿਖਣੇ। ਮੈਨੂੰ ਪਤਾ ਬਹੁਤ ਸਾਰੇ ਬੰਦੇ ਇਹਨਾਂ ਨੂੰ ਸੁਣਿਆ ਜਿਨ੍ਹਾਂ ਨੇ ਔਰ ਵਿਰਸੇ ਤੋਂ ਜਾਣੂ ਨੇ। ਇਹ ਵੋਲੀਅਮ ਥ੍ਰੀ ਹੈ ਜੀ, I love songs from the Punjab. ਹਾਂਜੀ, ਅੱਗੇ ਜੀ
ਆਹ ਕਰਤਾਰ ਰਮਲਾ ਜੀ,
ਆ ਆ ਗਏ ਜੀ
ਕਰਤਾਰ ਰਮਲਾ।
ਢਾਈ ਮਿੰਟ ਦਾ ਕੰਮ, ਕਰਤਾਰ ਸਿੰਘ ਰਮਲਾ, ਕੁਲਦੀਪ ਕੌਰ। ਆ ਦੇਖੋ ਜੀ, ਇਸ ਤਰੀਕੇ ਨਾਲ ਪੋਸਟਰ ਡਿਜ਼ਾਈਨ ਹੁੰਦਾ ਸੀਗਾ ਰਿਕਾਰਡ ਦਾ।
ਆਹ ਜਸਵਿੰਦਰ ਨਰੂਲਾ।
ਇਹ ਜਸਵਿੰਦਰ ਨਰੂਲਾ, ਇਹ ਤਾਂ ਆਪਣੀ ਹੁਣ ਦੇ ਸਮੇਂ ਦੀ ਕਲਾਕਾਰ ਹੈ। ਡਿਸਕੋ ਦੀ ਰਾਤ ਚੰਨਾ, ਜਸਪਿੰਦਰ ਨਰੂਲਾ ਦੇ ਵੀ ਰਿਕਾਰਡ ਆਏ ਹੈ।
ਹਾਂਜੀ ਹਾਂਜੀ
ਵਾਹ ਜੀ ਵਾਹ। ਮੈਂ ਕਹਿੰਦਾ ਆਹ ਥੱਲੇ ਖਾਸਾ ਤੁਸੀਂ ਤਾਂ ਢੇਰ ਪਲੰਦਾ ਲਾਇਆ ਹੋਇਆ ਹੈ।
ਹਾਂਜੀ ਹਾਂਜੀ
ਬੱਲੇ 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 ਬੱਲੇ। ਕਿੰਨੇ ਕੁ ਰਿਕਾਰਡ ਹੈਗੇ ਆਪਣੇ ਕੋਲ?
ਬਹੁਤ ਆ ਜੀ, ਮੇਰੇ ਕੋਲ ਪੰਦਰਾਂ ਸੌ ਰਿਕਾਰਡ ਹੈ ਜੀ।
ਪੰਦਰਾਂ ਸੌ ਰਿਕਾਰਡ ਰੱਖਿਆ ਹੋਇਆ।
ਹਾਂਜੀ ਹਾਂਜੀ।
ਲਓ ਜੀ, ਸਾਨੂੰ ਨਾ ਜੀ ਆ ਗਿਆ ਜੀ ਗਿੱਧਿਆਂ ਦੀ ਰਾਣੀ ਨੀ ਗਿੱਧੇ ਵਿੱਚ ਆ, ਏ ਐਸ ਕੰਗ।
ਅੱਗੇ ਅੱਗੇ ਰਾਣੀ ਗਿੱਧੇ।
ਵਾਹ ਜੀ ਵਾਹ, ਬਹੁਤ ਵਧੀਆ। ਰੱਖ ਦਿਓ। ਸਾਨੂੰ ਲੋਕੀ ਕਹਿੰਦੇ ਆ ਵੀ Balle Balle Films & Records ਵਾਲੇ ਕਿੱਥੋਂ ਹੀਰੇ ਲੱਭ ਲੈਂਦੇ ਆ।
ਆਹ ਦੇਖੋ ਜੀ ਮਾਣਕ ਸਾਹਿਬ ਜੀ, ਸਾਰੇ।
ਆਹ ਦੇਖੋ ਜੀ ਮਾਣਕ ਸਾਹਿਬ, ਸਲਾਮ ਹੈ ਜੀ, ਸਲੂਟ ਹੈ ਜੀ। ਸਾਰੇ ਕਲਾਕਾਰ ਨਾਲ ਹੈਗੇ ਨੇ ਜੀ, ਮੁਹੰਮਦ ਸਦੀਕ ਸਾਹਿਬ ਵੀ ਹੈਗੇ ਨੇ। ਔਰ ਤੁਸੀਂ ਕਮੈਂਟ ਕਰੀ ਜਾਣੇ ਸਰੋਤਿਓ, ਜਿਹੜੇ ਜਿਹੜੇ ਸ- ਕਲਾਕਾਰ ਦੀ ਸ਼ਕਲ ਤੁਹਾਨੂੰ ਦਿਖ ਰਹੀ ਹੈ। ਮਾਣਕ ਸਾਹਿਬ ਕਿੰਨੇ ਜੱਚ ਰਹੇ ਨੇ ਜੀ ਤੂੰਬੀ ਲੈ ਕੇ। ਵਾਹ ਜੀ ਵਾਹ ਮਾਣਕਾ, ਤੇਰੀਆਂ ਨਹੀਂ ਰੀਸਾਂ।
ਆਓ ਜੀ ਅੱਗੇ।
ਆਹ ਦੇਖੋ ਚਮਕੀਲਾ ਜੀ।
ਇਹ ਚਮਕੀਲਾ ਆ ਗਿਆ ਜੀ, ਵਾਹ ਜੀ ਵਾਹ, ਅਮਰਜੋਤ ਐਂਡ ਚਮਕੀਲਾ, ਹੁਣੇ ਫਿਲਮ ਆ ਕੇ ਹਟੀ ਹੈ। ਹਾਂਜੀ, ਵਾਹ ਜੀ ਵਾਹ, ਬਹੁਤ ਵਧੀਆ। ਰੱਖੋ ਜੀ ਅੱਗੇ ਜੀ।
ਇਹ ਢੱਡ ਸਾਰੰਗੀਆਂ ਦਾ ਜੀ, ਅਮਰ ਸਿੰਘ ਸ਼ੌਂਕੀ।
ਅਮਰ ਸਿੰਘ ਸ਼ੌਂਕੀ ਢੱਡ ਸਰੰਗੀਆਂ ਦਾ।
ਸ਼ੌਂਕੀ ਢੱਡ ਸਾਰੰਗੀ ਦਾ, ਹਾਂਜੀ।
ਵਾਹ ਜੀ ਵਾਹ।
ਸਾਹਿਬਾ ਬਾਜਾ ਮਾਰਦੀ ਮਾਰ।
ਸਾਹਿਬਾਂ ਵਾਜਾਂ ਮਾਰਦੀ। ਆ ਦੇਖੋ ਜੀ, ਰੱਖੋ ਜੀ ਅੱਗੇ ਜੀ। ਹੁਣ ਕੌਣ ਆ ਗਿਆ ਜੀ? ਮੁਹੰਮਦ ਸਦੀਕ ਸਾਹਿਬ ਆ ਗਏ।
ਇਹ ਮੁਹੰਮਦ ਸਦੀਕ ਤਸ ਤਸਵੀਰਾਂ ਬੋਲਦੀਆਂ।
ਵਾਹ ਜੀ ਵਾਹ, ਇਹ ਚੜ੍ਹਦੀ ਜਵਾਨੀ ਵੇਲੇ ਦੇ ਆ ਮੁਹੰਮਦ ਸਦੀਕ ਸਾਹਿਬ ਹੈਂ।
ਹਾਂਜੀ ਹਾਂਜੀ
ਤਸਵੀਰਾਂ ਬੋਲਦੀਆਂ, ਮੁਹੰਮਦ ਸਦੀਕ ਅਤੇ ਰਣਜੀਤ ਕੌਰ।
ਬੋਲਦੀਆਂ ਔਰ ਹਾਂਜੀ
ਆ ਗਿਆ ਜੀ ਅੱਗੇ ਸੁਰਿੰਦਰ ਕੌਰ ਐਂਡ ਆਸਾ ਸਿੰਘ ਮਸਤਾਨਾ।
ਮਸਤਾਨਾ, ਹਾਂਜੀ
ਵਾਹ ਜੀ ਵਾਹ, ਇਹ ਸਭ ਬੋਲਦੇ ਆ ਰਿਕਾਰਡ।
ਹਾਂਜੀ ਹਾਂਜੀ ਬਿਲਕੁਲ।
ਅੱਛਾ ਜੀ, ਉਹ ਬੱਲੇ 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 ਬੱਲੇ।
ਲਾ ਕੇ ਦਿਖਾਉਂਦਾ ਤੁਹਾਨੂੰ ਬਾਹਰ।
ਅੱਗੇ ਜੀ
ਇਹ ਵੀ ਦੀਦਾਰ ਸੰਧੂ,
ਬਲਵੀਰ, ਇਹ ਬਲਵੀਰ ਚਾਂਦ ਪਿੰਡ ਸਿਆਣਾ ਹੈ।
ਸਿਆਣਾ ਹੀ ਪਿੰਡ ਦਾ, ਹਾਂਜੀ
ਇਹ ਮੁਹੰਮਦ ਸਦੀਕ ਹੈ ਤੇ ਰਣਜੀਤ ਕੌਰ ਹੈ, ਸਨੇਹ ਲਤਾ ਹੈ ਤੇ ਦੀਦਾਰ ਸੰਧੂ ਹੈ।
ਹਾਂਜੀ।
ਵਾਹ ਜੀ ਵਾਹ।
ਇਹ ਸਾਡੇ ਲਾਖ ਦੇ ਗੀਤ ਹੁੰਦੇ ਤੇ ਪਹਿਲਾਂ ਪੱਥਰ ਦੇ,
ਕਿਹੜੇ ਜੀ? ਪੱਥਰ ਦੇ ਕਿੱਦਾਂ ਮਤਲਬ?
ਪੱਥਰ ਦੇ ਹੁੰਦੇ ਤੇ ਲਾਖ ਦੇ।
ਇਹ ਰਿਕਾਰਡ ਵੀ ਪੱਥਰ ਦਾ ਹੈ?
ਹਾਂਜੀ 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 ਹਾਂਜੀ
ਪੱਥਰ ਦਾ ਰਿਕਾਰਡ ਹੈ, ਜਿੱਦਾਂ ਪੱਥਰ ਦੀ ਸਲੇਟ ਹੋਇਆ ਕਰਦੀ ਤੇ ਹੈ। ਵਾਹ ਜੀ ਵਾਹ, ਹਿੰਦੁਸਤਾਨ ਰਿਕਾਰਡਸ। ਵਾਹ ਜੀ ਵਾਹ। ਸਿਰ ਦੇ ਨਾਲ ਨਿਭਾਈਏ।
ਹਾਂਜੀ। ਇਹ ਨਜ਼ੀਰ ਮੁਹੰਮਦ।
ਇਹ ਨਜ਼ੀਰ ਮੁਹੰਮਦ, ਇਹ ਸੁਰਿੰਦਰ ਸੋਨੀਆ ਤੇ ਨਜ਼ੀਰ ਮੁਹੰਮਦ ਦਾ ਰਿਕਾਰਡ ਹੈ ਜੀ।
ਹਾਂਜੀ।
ਬਾਬਾ ਗਾਉਣ ਵਾਲੀ ਨੂੰ ਇਸ਼ਾਰੇ ਕਰਦਾ, ਸੁਰਿੰਦਰ ਸੋਨੀਆ ਤੇ ਨਜ਼ੀਰ ਮੁਹੰਮਦ। ਕਰਿਓ ਜੀ ਕਮੈਂਟ ਨਜ਼ੀਰ ਮੁਹੰਮਦ ਜੀ ਦੇ।
ਆਹ ਚ ਆਹ ਚਮਕੀਲੇ ਦਾ ਜੀ।
ਚਮਕੀਲਾ ਤੇ ਅਮਰਜੋਤ। ਵਾਹ ਜੀ ਵਾਹ, ਤੁਸੀਂ ਤਾਂ ਸਾਰਾ ਕੁਝ ਸਾਂਭੀ ਬੈਠੇ, ਮਜ਼ਾ ਆ ਗਿਆ ਜੀ। ਓਏ ਹੋਏ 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 ਹੋਏ, ਆ ਲਓ ਜੀ, ਇਸ਼ਰਾ ਧਾਹਾਂ ਮਾਰਦੀ।
ਆਹ ਦੇਖੋ ਜੀ, ਇਛਰਾ ਤਾਂ ਮਾਰ
ਓਏ ਹੋਏ ਹੋਏ, ਮਾਣਕ ਸਾਹਿਬ ਨੇ ਫੋਟੋ ਖਿਚਵਾਈ ਹੋਣੀ ਹੈ ਕਿਸੇ ਟਾਈਮ। ਇਹ ਰਿਕਾਰਡ ਦੇਖੋ ਜੀ, ਦੁਰਲਭ ਚੀਜ਼ਾਂ ਅੱਜ ਦਿਖਾ ਰਹੇ ਸੀ Balle Balle Films & Records ਤੇ ਤੁਹਾਨੂੰ। ਮੇਰੇ ਯਾਰ ਦਾ ਵਿਆਹ।
ਆ ਜੀ। ਇਹ ਲੱਖੀ ਵਣਜਾਰਾ ਜੀ, ਲੱਖੀ ਵਣਜਾਰਾ।
ਹਾਂਜੀ, ਲੱਖੀ ਵਣਜਾਰਾ, ਕਿਰਪਾਲ ਕੌਰ।
ਹਾਂਜੀ।
ਦੇਖੋ ਜੀ।
ਇਹ ਵਿਚਾਰਾ ਬਹੁਤ ਬਹੁਤ ਕਲਾਕਾਰ ਬਹੁਤ ਵਧੀਆ ਤਾ ਜੀ।
ਹਾਂਜੀ, ਅੱਛਾ, ਨਹੀਂ ਰਿਹਾ ਹੁਣ?
ਹਾਂਜੀ, ਬਹੁਤ। ਹਾਂ, ਹੁਣ ਨਹੀਂ ਹੈਗਾ ਜੀ ਵਿਚਾਰਾ।
ਅੱਛਾ ਅੱਛਾ ਅੱਛਾ, ਤੁਸੀਂ ਸੁਣਦੇ ਤੇ ਹੈ, ਖਾੜੇ ਵੀ ਲਾਉਂਦਾ ਤਾ?
ਬਹੁਤ ਕਲਾਕਾਰ ਤਾ ਜੀ। ਹਾਂਜੀ, ਬਹੁਤ ਬਹੁਤ ਖੜੇ ਵੀ ਲਾਉਂਦਾ ਸੀ।
ਅੱਛਾ, ਪੰਜਾਬੀ ਲੋਕ ਗੀਤ।
ਹਾਂਜੀ ਹਾਂਜੀ। ਇਹ ਕੁਲਦੀਪ ਮਾਣਕ, ਕੁਲਦੀਪ ਮਾਣਕ, ਅਮਰਜੋਤ, ਨਾ ਅਮਰਜੋਤ ਨਹੀਂ ਜੀ, ਉਹ ਆਪਣੇ ਗੁਲਸ਼ਨ ਕੋਮਲ।
ਵਾਹ ਜੀ ਵਾਹ, ਇਹ ਵੀ ਵੋਲੀਅਮ ਹੈ। ਹਾਂ, ਸੁਰਿੰਦਰ, ਗੁਲਸ਼ਨ ਕੋਮਲ।
ਹਾਂਜੀ ਹਾਂਜੀ ਹਾਂਜੀ।
ਅੱਛਾ, ਉਹਨਾਂ ਦੀ ਫੋਟੋ ਲਾਤੀ ਉਹਨਾਂ ਨੇ। ਅੱਛਾ, ਰੱਖ ਦਿਓ। ਅੱਗੇ ਆ ਗਏ ਜੀ ਮਾਣਕ ਸਾਹਿਬ ਫਿਰ।
ਇਹ ਕੁਲਦੀਪ ਮਾਣਕ ਦਾ ਜੀ।
ਠੀਕ ਹੈ ਜੀ, ਅੱਗੇ ਆ ਜਾਓ ਜੀ। ਨਾਮ ਜਪ ਲੈ।
ਇਹ ਨਾਮ ਜਪਦਾ ਚਮਕੀਲੇ ਦਾ ਜੀ, ਧਾਰਮਿਕ।
ਆ ਚਮਕੀਲੇ ਦੇ ਧਾਰਮਿਕ ਗੀਤ ਆਏ ਸੀ, ਅਮਰ ਸਿੰਘ ਚਮਕੀਲਾ ਤੇ ਬੀਬੀ ਅਮਰਜੋਤ, ਸੰਗੀਤ ਚਰਨਜੀਤ ਅਹੂਜਾ, ਨਾਮ ਜਪ ਲੈ।
ਹਾਂਜੀ ਹਾਂਜੀ।
ਵਾਹ ਜੀ ਵਾਹ।
ਇਹ ਆ ਗਿਆ ਜੱਟ ਸ਼ਰਾਬੀ ਇਹ।
ਹੋ ਕੇ ਆ ਗਿਆ ਜੱਟ ਸ਼ਰਾਬੀ। ਓਏ ਹੋਏ ਹੋਏ, ਮੁਹੰਮਦ ਸਦੀਕ, ਰਣਜੀਤ ਕੌਰ, ਦੀਦਾਰ ਸੰਧੂ, ਸਨੇਹ ਲਤਾ, ਕਰਮਜੀਤ ਧੂਰੀ, ਸਵਰਨ ਲਤਾ, ਨਰਿੰਦਰ ਬੀਬਾ, ਐਚ ਦੇਵ, ਸੁਰਿੰਦਰ ਛਿੰਦਾ, ਸੁਦੇਸ਼ ਕਪੂਰ।
ਕੌਰ। ਹਾਂਜੀ ਹਾਂਜੀ
ਵਾਹ ਜੀ ਵਾਹ! ਦਿਖਾਓ ਜਰਾ ਦਾ ਪੋਸਟਰ ਦਿਖਾਓ ਦੁਬਾਰਾ ਤੋਂ, ਸਾਰਾ ਪੋਸਟਰ ਦਿਖਾਓ। ਹਾਂ, ਵਾਹ ਜੀ ਵਾਹ, ਰੱਖੋ ਜੀ। ਬੱਲੇ ਆ ਪਿਛਲੇ ਪਾਸੇ ਸਾਈਡ ਏ, ਸਾਈਡ ਏ ਉਲਟੀ ਕਰਕੇ ਵੀ ਚੱਲਦੀ ਸੀ, ਸਾਈਡ ਏ, ਸਾਈਡ ਬੀ।
ਹਾਂਜੀ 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 ਦੋ ਸਾਈਡਾਂ ਚੱਲਦੀ, ਦੋ ਸਾਈਡਾਂ ਚੱਲਦੀ ਜੀ।
ਅੱਛਾ ਜੀ, ਵਾਹ ਜੀ ਵਾਹ। ਦੇਖੋ ਜੀ, ਰਿਕਾਰਡਾਂ ਦਾ ਟਾਈਮ ਸੀ, ਰਿਕਾਰਡਾਂ ਦਾ ਦੌਰ ਸੀ ਕਿਸੇ ਵੇਲੇ।
ਇਹ ਵਿਸਾਖੀ ਮੇਲਾ ਜੀ।
ਵਿਸਾਖੀ ਮੇਲਾ ਐਂਡ ਹੀਰ ਰਾਂਝਾ,
ਹਾਂਜੀ। ਹਮ, ਨਰਿ- ਨਰਿੰਦਰ ਬੀਬਾ।
ਨਰਿੰਦਰ ਬੀਬਾ। ਆਏ ਹਾਏ ਹਾਏ ਹਾਏ, ਵਾਹ ਜੀ ਵਾਹ, ਨਰਿੰਦਰ ਬੀਬਾ, ਵਾਹ ਜੀ ਵਾਹ। ਜਸਪਾਲ ਜੀ, ਰੂਹ ਬਾਗੋ ਬਾਗ ਕਰਤੀ। ਔਰ ਜਿਹੜੇ ਸਰੋਤੇ ਨੇ ਨਾ ਜੀ ਸਾਡੇ, ਇਹਨਾਂ ਨੇ ਕਮੈਂਟ ਕਰ ਕਰ ਦੱਸਣੇ, ਆਹ ਦੇਖੋ ਜੀ, ਆਹ ਹੈ ਸ਼ਖਸੀਅਤ, ਆਹ ਹੈ ਹੀਰਾ ਜਿਹੜਾ Balle Balle Films & Records ਨੂੰ ਲੱਭ ਗਿਆ। ਪਿੰਡ ਧਨੌਰੀ, ਜ਼ਿਲ੍ਹਾ ਰੋਪੜ। ਹੋਰ ਨੇੜੇ ਕਿਆ ਵੱਜਦਾ ਜੀ?
ਹਾਂਜੀ ਹਾਂਜੀ। ਅ, ਕਾਈਨੌਰ ਕਾਈਨੌਰ, ਰਸੂਲਪੁਰ, ਬੂਰ ਮਾਜਰਾ।
ਕਾਈਨੌਰ, ਰਸੂਲਪੁਰ ਵੀ ਨੇੜੇ ਹੈ,
ਹਾਂਜੀ, ਬੂਰ ਮਾਜਰਾ, ਸੋਤਲ, ਕਕਰਾਲੀ,
ਕਕਰਾਲੀ, ਪਪਰਾਲੀ,
ਕਕਰਾਲੀ, ਪਪਰਾਲੀ,
ਪਪਰਾਲੀ ਪਪਰਾਲੀ।
ਬਾਬਾ ਸੋਤਲ,
ਪਿੰਡਾਂ ਦੇ ਨਾਂ। ਇੱਧਰ ਆ ਜਾਓ ਬਾਪੂ ਜੀ, ਤੁਸੀਂ ਆ ਜਾਓ ਅੱਗੇ ਨੂੰ, ਆ ਜਾਓ ਇੱਥੇ ਨੂੰ ਆ ਜਾਓ।
ਬਾਬਾ ਸੋਤਲ।
ਅੱਜ ਅਸੀਂ ਸਾਰਾ ਵਿਰਸਾ ਚੱਕੀ ਫਿਰਦੇ ਨਾਲ, ਨਜ਼ਾਰਾ ਆ ਗਿਆ ਜੀ, ਦੇਖਣ ਵਾਲੇ ਬੜੇ ਖੁਸ਼ ਹੁੰਦੇ ਆ।
ਹਾਂ, ਵਾਹ ਜੀ ਵਾਹ। ਹਾਂ ਹਾਂ।
ਹੁਣ ਤੁਸੀਂ ਮੈਨੂੰ ਨਾ ਜੀ ਇੱਥੇ ਨੂੰ ਆ ਜਾਓ ਰਿਕਾਰਡਾਂ ਦੇ ਨੇੜੇ ਆ, ਪਿੱਛੇ ਮੈਂ ਵਿਰਸੇ ਦੀ ਬੈਕਗ੍ਰਾਉਂਡ ਦਿਖਾਣੀ ਹੈ। ਤੁਸੀਂ ਆਲੇ ਦੁਆਲੇ ਦੇ ਧਨੌਰੀ ਦੇ ਪਿੰਡਾਂ ਦੇ ਨਾਂ ਜਿੰਨੇ ਆਉਂਦੇ ਆ, ਜਿੰਨੇ ਲੈ ਸਕਦੇ ਆ ਲਈ ਜਾਣੇ, ਰੁਕਣਾ ਨਹੀਂ ਹੈ।
ਅੱਛਾ ਜੀ, ਠੀਕ ਹੈ ਜੀ।
ਚੱਲੋ ਜੀ।
ਕਕਰਾਲੀ, ਪਪਰਾਲੀ, ਸੋਤਲ, ਧਨੌਰੀ, ਬੂਰ ਮਾਜਰਾ, ਕਈਨੌਰ ਮਾਜਰਾ, ਦੁਲਚੀ ਮਾਜਰਾ, ਗੋਸਲਾ, ਬੰਨ ਮਾਜਰਾ।
ਹੂੰ ਜੀ, ਹਾਂ ਹਾਂ, ਓਏ ਹੋਏ,
ਆਏ ਹਾਏ, ਬੰਨ ਮਾਜਰੇ ਤੇ ਸਿੱਧੀ ਸੜਕ ਧਨੌਰੀ ਨੂੰ ਆਉਂਦੀ ਹੈ ਜੀ।
ਅੱਛਾ ਜੀ,
ਹਾਂ, ਦੇਖ ਲਿਓ ਹੇਠਾਂ ਕਿਵੇਂ ਉਹ ਗੱਡੇ ਪਏ ਆ, ਉਹ ਉਹ ਲਾਲ ਲਾਲ ਜਿਹੀ ਉਹਦੇ ਗਏ ਨਿਸ਼ਾਨੀ ਗੱਲ ਆਉਨੇ, ਦੱਸੂਗਾ ਭਾਈ।
ਉਹ
ਕਿਆ ਗੱਡੇ ਹੋਏ ਆ?
ਉਹ ਕੈਟ ਦੇ ਆਈ ਜੀ ਹੈ, ਕੈਟ ਦੇ ਆਈ ਜੀ ਹੁੰਦੇ, ਰਾਤ ਨੂੰ ਚਮਕਦੇ ਜੀ।
ਅੱਛਾ, ਰਾਤ ਨੂੰ ਜਿਹੜੇ ਚਮਕਦੇ ਲੱਗੇ ਹੋਏ ਆ।
ਹਾਂ ਹਾਂ ਹਾਂਜੀ
ਹਾਂਜੀ
ਅੱਛਾ, ਧਨੌਰੀ ਨੂੰ welcome ਕਰਦੇ ਆ ਵੀ ਆ ਜਾਓ ਇੱਧਰ ਨੂੰ
ਹਾਂਜੀ, ਕੈਟ।
ਹਾਂ, ਹਾਂਜੀ, ਹਾਂ, ਵੀ
ਹੈ।
ਹਾਂਜੀ ਹਾਂਜੀ,
ਅੱਛਾ, ਹੋਰ
ਇੱਧਰ ਨੂੰ ਆਓ।
ਕੈਟ ਦੇ ਆਈ ਜੀ।
ਪਿੰਡ, ਹੋਰ ਪਿੰਡ ਜੀ?
ਹੋਰ ਪਿੰਡ ਰਸੂਲਪੁਰ ਨੇੜੇ ਜੀ।
ਰਸੂਲਪੁਰ ਵੀ ਨੇੜੇ ਹੈ।
ਹਾਂਜੀ, ਕਾਈਨੌਰ ਵੀ ਨੇੜੇ ਜੀ।
ਅੱਛਾ ਅੱਛਾ,
ਕਾਈਨੌਰ, ਰਸੂਲਪੁਰ,
ਗੋਪਾਲ ਪਰ ਕਾਇ
ਗੋਪਾਲਪੁਰ, ਇਹ ਸਾਰੇ ਪਿੰਡ ਮੋਰਿੰਡੇ ਤੱਕ ਸਾਰੇ ਨੇੜੇ ਹੀ ਹੈ, ਸਮਰੌਲੀ।
ਕਰਾਲੀ।
ਬਾਬਾ ਟੋਭਾ ਨਸਲਪੁਰ।
ਹਾਂਜੀ,
ਸਾਡੇ ਸਭ ਤੋਂ ਬੜਾ ਡੇਰਾ ਬਾਬਾ ਗਾਜੀ ਦਾਸ ਦਾ।
ਅੱਛਾ ਜੀ, ਸੋਤਲ।
ਹਾਂਜੀ, ਦੁਨੀਆ ਦਾ ਸਭ ਤੋਂ ਮੰਨਿਆ ਹੋਇਆ, ਇਹਨੂੰ ਹਰ ਇੱਕ ਚਾਹੁੰਦਾ।
ਹਾਂ ਹਾਂ, ਗਾਜੀ ਦਾਸ ਦਾ ਡੇਰਾ, ਸੋਤਲ ਦਾ ਅਸੀਂ ਡੇਰਾ ਦਿਖਾਇਆ ਸੀ
ਹਾਂਜੀ ਹਾਂਜੀ,
ਹਾਂਜੀ,
ਹੈ, ਉਹ ਬੜਾ, ਮੈਂ ਕਹਿੰਦਾ ਸਾਡੀ ਰੂਹ ਨੂੰ ਸਕੂਨ ਆ ਗਿਆ।
ਮੈਂ ਦੇਖਿਆ ਤਾਂ ਜੀ।
ਬਸ ਸਭ ਤੋਂ ਬੜਾ ਡੇਰਾ।
ਹਾਂ।